ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਆਪਣੇ ਆਪ ਦੇ ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਸੱਜਣੋ। ਤੇ ਆਪਣੇ ਆਪ ਦੇ ਕੋਲੇ ਅੱਜ ਤਿੰਨ ਜਾਨਵਰ ਫੋਰ ਸੇਲ ਵਿਕਾਊ ਆ ਤੇ ਉਹਨਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਆ ਬਿਲਕੁਲ ਤਾਜੀ ਸੂਈ ਮੈਂਹ ਆ ਸੱਜਣੋ, ਹਫਤੇ ਤੋਂ ਦਸਾਂ ਕੁ ਦਿਨਾਂ ਦੀ। ਬੱਚਾ ਇਹਦੇ ਮਗਰ ਜਿਹੜਾ ਨੋਟ ਕਰ ਲਿਓ, ਕੱਟਾ। ਤੇ ਇਹਦੇ ਮਾਲਕਾਂ ਨੇ ਦੱਸਿਆ ਵੀ ਤੀਜਾ ਸੂਆ ਸੂਈ ਆ ਤੇ ਦੁੱਧ ਨੂੰ ਬਹੁਤ ਖਰੀ ਆ। ਦੂਜੇ ਸੂਏ ਦਾ ਚੰਗਾ ਇਹਨੇ ਬਾਰਾਂ ਕਿਲੋ ਦੁੱਧ ਦਿੱਤਾ ਹੋਇਆ, ਆਪਾਂ ਐਵੇਂ ਚੌਦਾਂ ਪੰਦਰਾਂ ਨਹੀਂ ਕਹਿੰਦੇ। ਤੇ ਇੱਕ ਸਿੰਗ ਇਹਦਾ ਜਿਹੜਾ ਉਹ ਨੋਟ ਕਰ ਲਿਓ ਟੁੱਟਿਆ ਹੋਇਆ। ਬੜੀ ਚਵਾ ਚਵੂ ਦੀ ਸੌ ਦੀ ਸੌ ਆ। ਤੇ ਆ ਜਿਹੜਾ ਕੱਟਾ ਜਿਹਨੂੰ ਇਹਨੇ ਜਨਮ ਦਿੱਤਾ, ਚਿੱਟੇ ਮੱਥੇ ਵਾਲਾ ਇਹਦਾ। ਤੀਜਾ ਸੂਆ ਸੂਈ, ਹਫਤੇ ਤੋਂ ਦਸਾਂ ਦਿਨਾਂ ਦੀ ਸੂਈ, ਥੱਲੇ ਇਸ ਵੇਲੇ ਨੌਂ ਕਿਲੋ ਦੁੱਧ ਆ। ਤੁਸੀਂ ਅੱਠ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲਿਓ, ਐਨ ਓਕੇ ਰਿਪੋਰਟ ਤੇ ਚੋਣ ਸੌ ਦੀ ਸੌ, ਇੱਕ ਨੰਬਰ। ਐਡਰੈਸ ਫੇਰ ਨੋਟ ਕਰ ਲਿਓ, ਆਪਣੇ ਆਪ ਦੇ ਕੋਲੇ ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਤਿੰਨ ਮੱਝਾਂ ਝੋਟੀਆਂ ਫੋਰ ਸੇਲ ਆ ਸੱਜਣੋ। ਥੋੜਾ ਗਲੇ ਗੁਲੇ ਇਹਦੀ ਪ੍ਰੋਬਲਮ ਆਈ ਆ ਤੇ ਮੌਸਮ ਚੇਂਜ ਹੋਇਆ, ਉਹਦੇ ਕਾਰਨ ਥੋੜਾ ਜਿਹਾ ਦਿੱਕਤ ਚੱਲ ਰਹੀ ਆ, ਤਾਂ ਹੀ ਵੀਡੀਓ ਘੱਟ ਵਿਖਾ ਰਹੇ ਆ ਤੁਹਾਨੂੰ। ਤੇ ਆਜੋ ਇਹਦੀ ਤੋਰ ਚੈੱਕ ਕਰੀਏ। ਸੋਚਿਆ ਘਰੇ ਇਹ ਪਸ਼ੂ ਆ, ਤੁਹਾਡੇ ਨਾਲ ਸਾਂਝੇ ਕਰ ਦਈਏ ਤੇ ਕਿਸੇ ਲੈਣ ਵਾਲੇ ਸੱਜਣ ਕੋਲੇ ਪਹੁੰਚ ਜਾਣ। ਹਾਂ ਸੱਜਣੋ, ਆਹ ਸਿੰਗ ਜਿਹੜਾ ਇਹਨੇ ਤੜਵਾਇਆ ਹੋਇਆ, ਮੰਨ ਲਓ ਪਿਛਲਾ ਪੁਰਾਣਾ ਹੀ ਟੁੱਟਾ ਹੋਇਆ, ਪ੍ਰੋਬਲਮ ਕੋਈ ਨਹੀਂ। ਤੇ ਕੱਦ ਬਹੁਤ ਚੰਗਾ, ਬਰੀਕ ਚਮੜੀ ਦੀ, ਲੇਵਾ ਭਾਂਡਾ ਬੜਾ ਸੁਥਰਾ ਲੱਗਾ ਝੋਟੀ ਨੂੰ, ਕੀ ਕਹਿਣੇ। ਤੇ ਚਵਾ ਤੁਹਾਨੂੰ ਮੈਂ ਜਿਵੇਂ ਦੱਸਤਾ ਵੀ ਸੌ ਦੀ ਸੌ ਆ, ਕੋਈ ਵੀ ਬੰਦਾ ਆ ਕੇ ਨਿੰਦ ਨਹੀਂ ਸਕਦਾ ਇਹਦਾ ਚੋਣ ਚਵਾ ਪਸਮਾ ਜੇ ਕਹਿ ਦਈਏ ਨਾ, ਲੈ ਚੱਲ ਅੰਦਰ। ਤੇ ਕੱਦ ਵੱਡੇ ਦੀ ਆ, ਛੋਟੇ ਕੱਦ ਦੀ ਨੀ ਗੀ। ਤੇ ਬਾਰਾਂ ਕਿਲੋ ਦੁੱਧ ਇਹਨੇ ਦੂਜੇ ਸੂਏ ਦਿੱਤਾ, ਹੁਣ ਇਹਦੇ ਕੋਲੇ ਨੌਂ ਕਿਲੋ ਦੁੱਧ ਜਿਹੜਾ ਕੰਡੇ ਵਾਲਾ। ਤੇ ਤੁਸੀਂ ਅੱਠ ਮੰਨ ਕੇ ਵੀ ਭਾਵੇਂ ਲੈ ਲਿਓ ਯਾਰ, ਤੇ ਭਾਵੇਂ ਗਾਰੰਟੀ ਤੇ ਵੀ ਮੰਗਾ ਲਿਓ। ਤੇ ਸੱਜਣੋ, ਲੇਵੇ ਭਾਂਡੇ ਤੋਂ ਤਾਂ ਆਪਾਂ ਇਹਨੂੰ ਨਾ ਐਂ ਵੀ ਕਹਿ ਸਕਦੇ ਤੁਹਾਨੂੰ ਗਿਆਰਾਂ ਬਾਰਾਂ ਕਿਲੋ ਦੁੱਧ ਆ। ਬਹੁਤ ਸੋਹਣਾ ਲੇਵਾ ਮੈਂਹ ਦੇ ਕੋਲੇ, ਅਗਾੜੀ ਵੀ ਬਹੁਤ ਚੰਗੀ ਆ। ਤੇ ਮੁੱਲ ਇਹਦੇ ਦੀ ਗੱਲ ਕਰ ਲਈਏ ਤਾਂ ਸੱਜਣੋ ਪਝੱਤਰ ਹਜ਼ਾਰ ਰੁਪਈਆ ਆ, ਚੈੱਕ ਕਰ ਲਓ, ਪਝੱਤਰ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਬਾਕੀ ਤੁਸੀਂ ਕਨੈਕਟ ਕਰ ਲਿਓ, ਜਿੱਥੇ ਤੁਹਾਡੇ ਨਾਲ ਸੌਦਾ ਹੋ ਗਿਆ ਤੁਹਾਨੂੰ ਮੈਂਹ ਦੇ ਦਿਆਂਗੇ। ਸੌ ਦੀ ਸੌ ਆ, ਦੁੱਧ ਤੇ ਲਾਉਣ ਨੂੰ ਮੈਂਹ ਬਹੁਤ ਚੰਗੀ ਆ।
ਕਿਉਂਕਿ ਇਹਨੇ ਬਾਰਾਂ ਕਿਲੋ ਦੁੱਧ ਵੀ ਦੇਈ ਗਈ ਤਾਂ ਰੇਟ ਵੀ ਅੱਜ ਇਹਦਾ ਤੋਕਣ ਵਾਲਾ ਪਝੱਤਰ ਹਜ਼ਾਰ ਰੁਪਈਆ। ਤਾਜੀ ਸੂਈ ਆ, ਹਫਤੇ ਤੋਂ ਦਸਾਂ ਦਿਨਾਂ ਦੀ, ਕੱਟਾ ਮਗਰ ਆ, ਚੋਣ ਚੀਚੀ ਵਰਗਾ ਮੋਟਾ ਲੱਗਾ ਹੋਇਆ ਕਰਮ ਵਾਲੀ ਨੂੰ। ਭਾਵੇਂ ਜਮਾਂ ਨਵੇਂ ਬੰਦੇ ਨੂੰ ਲਿਆ ਕੇ ਬਹਾ ਦਿਆ ਜੋ ਚੋਣ, ਉਹ ਵੀ ਮੈਂ ਵਿਹਲੀ ਕਰਕੇ ਉੱਠੂਗਾ, ਕਿਉਂਕਿ ਇੰਨਾ ਸੋਹਣਾ ਚੋਣ ਲੱਗਿਆ ਤੇ ਇੰਨਾ ਲੇਵਾ ਚੰਗਾ। ਆਪਾਂ ਪਚਾਸੀ ਅੱਸੀ ਵੀ ਮੁੱਲ ਕਰ ਸਕਦੇ ਸੀ, ਪਰ ਨਹੀਂ, ਪਝੱਤਰ ਹਜ਼ਾਰ ਰੁਪਈਆ ਮੁੱਲ ਕੀ ਜਾਇਜ਼ ਮਿਲੀ ਆ ਤੇ ਤੁਹਾਨੂੰ ਜਾਇਜ਼ ਦੇਵਾਂਗੇ। ਅੱਗੇ ਆ ਗਈ ਆਹ ਝੋਟੀ ਸੱਜਣੋ। ਇਹਦੇ ਮਾਲਕਾਂ ਨੇ ਦੱਸਿਆ ਇਹਨੂੰ ਮੰਨ ਕੇ ਚੱਲੋ ਵੀ ਪੈਂਤੀ ਤੋਂ ਚਾਲੀ ਦਿਨਾਂ ਦੀ ਸੂਈ ਆ। ਕੱਢ ਲਿਆ ਇਹਨੂੰ ਵੀ ਬਾਹਰ। ਦੂਜਾ ਸੂਆ ਸੂਈ ਆ, ਅੱਠ ਕਿਲੋ ਦੁੱਧ ਆ ਸੱਜਣੋ, ਸੱਤ ਮੰਨ ਕੇ ਸੌਦਾ ਕਰ ਲਿਓ। ਪੈਂਤੀ ਤੋਂ ਚਾਲੀ ਦਿਨਾਂ ਦੀ ਸੂਈ, ਕੱਟਾ ਮਗਰ ਆ, ਦੋਨੇ ਟਾਈਮ ਕੱਟੇ ਤੇ ਮਿਲਦੀ ਆ। ਚੋਣ ਇਹਦਾ ਵੀ ਇੱਕ ਨੰਬਰ, ਸਿੰਗ ਬਹੁਤ ਚੰਗਾ ਤੇ ਬਰੀਕ ਚਮੜੀ ਦੀ ਝੋਟੀ ਆ। ਮੁੱਲ ਇਹਦੇ ਇਹਦਾ ਵੀ ਤੁਹਾਡੇ ਨਾਲ ਉਹ ਕਰ ਦੇਣਾ ਵੀ ਜਿਹੜਾ ਤੁਹਾਨੂੰ ਖਰੀਦਣ 'ਚ ਕੋਈ ਦਿੱਕਤ ਨਾ ਆਵੇ। ਦੇਖੋ ਥਣ ਕੱਢਦੀ ਆ ਪਸਮਾ ਕੇ, ਇਹ ਸੋਚ ਤੋਂ ਪਰੇ ਇੰਨਾ ਵਧੀਆ ਥਣ ਕੱਢਦੀ ਆ। ਚਵਾਈ ਇਹਦੀ ਪੋਲੀ ਰੂੰ ਵਰਗੀ, ਕੱਦ ਸੋਹਣਾ, ਸਿੰਗ ਸੋਹਣਾ ਤੇ ਮੰਨ ਲਓ ਚਾਰੂ ਚੂਰੂ ਵੀ ਵਧੀਆ। ਤੇ ਦੋਨੇ ਮਈਆਂ ਕੱਲ੍ਹ ਹੀ ਆਈਆਂ, ਸੋਚਿਆ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਯਾਰ, ਕਿਸੇ ਸੱਜਣ ਕੋਲੇ ਪਹੁੰਚ ਜਾਣਗੀਆਂ। ਤੇ ਵੇਖਿਓ ਚਵਾ ਚਵੂ ਬਾਹਲਾ ਚੰਗਾ ਲੱਗਾ ਹੋਇਆ ਕੱਟੀ ਨੂੰ, ਥਣ ਬੜਾ ਕੱਢਦੀ ਆ ਕਰਮਾਂ ਵਾਲੀ, ਪੂਰਾ ਟੌਪ ਦਾ। ਸੱਤ ਕਿਲੋ ਕੰਡੇ ਵਾਲਾ ਦੁੱਧ ਮੰਨ ਕੇ, ਦੁੱਧ ਅੱਠ ਹੀ ਆ, ਸੱਤ ਮੰਨ ਕੇ ਦੁੱਧ ਤੁਹਾਨੂੰ ਉਹ ਦੱਸਿਆ ਕਿਲੋ ਕਿਲੋ ਘੱਟ ਵੀ ਜੇ ਕੋਈ ਸੱਜਣ ਆਵੇ ਤੇ ਅਗਲਾ ਇਹ ਸੋਚੇ ਵੀ ਯਾਰ ਨਹੀਂ, ਸਵਾਦ ਆ ਗਿਆ ਚੋ ਕੇ ਪਸ਼ੂ। ਇਹਦਾ ਜੇ ਗੱਲ ਕਰੀਏ ਤਾਂ ਸਤਾਹਠ ਹਜ਼ਾਰ ਰੁਪਈਆ ਸੱਜਣੋ, ਸੱਠ ਤੇ ਸੱਤ, ਸਤਾਹਠ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਮੌਕੇ ਤੇ ਮਾਨਤਾਨ। ਇਹਦਾ ਪਝੱਤਰ ਹਜ਼ਾਰ ਰੁਪਈਆ ਮੌਕੇ ਤੇ ਜਿੱਥੇ ਵੀ ਹੋ ਗਈ ਸੈਟਿੰਗ। ਤੇ ਆਜੋ ਤੁਹਾਨੂੰ ਮੈਂ ਝੋਟੀ ਦਾ ਬੱਚਾ ਵੀ ਜ਼ਰੂਰ ਵਿਖਾ ਦਿਆਂ, ਕਿਉਂਕਿ ਤੁਸੀਂ ਕਿਸੇ ਸੱਜਣ ਨੇ। ਆਹ ਦੇਖੋ, ਆਹ ਇੱਕ ਨੰਬਰ ਮੈਂ ਦਾ, ਆਹ ਤੁਹਾਨੂੰ ਤਿੰਨ ਨੰਬਰ ਤੇ ਵਿਖਾਵਾਂਗੇ ਉਹਦਾ ਕੱਟਾ, ਤੇ ਆਹ ਜਿਹੜਾ ਕੱਟਾ ਜਿਹੜੀ ਝੋਟੀ ਚਲਾ ਕੇ ਵਿਖਾਈ ਹੈ, ਗਾਲਾ ਕਰੀ ਜਾਂਦਾ ਪੈਂਤੀਆਂ ਚਾਲੀਆਂ ਦਿਨਾਂ ਦਾ। ਤੇ ਇਹ ਤਾਂ ਬਿਲਕੁਲ ਦੋਵੇਂ ਮੰਨ ਕੇ ਚਲੋ, ਪਰਲੀ ਤਿੰਨ ਨੰਬਰ ਮੈਂ ਵੀ ਤਾਜੀ ਆ ਹਜੇ, ਆਹ ਚੈੱਕ ਕਰ ਲਓ। ਇਹ ਤੀਜਾ ਸੂਆ ਸੂਈ ਆ, ਇਹਦੇ ਕੋਲੇ ਕੱਟਾ ਵਾ ਸੱਜਣੋ, ਸੱਤ ਅੱਠ ਕਿਲੋ ਇਹਦੇ ਕੋਲੇ ਵੀ ਤਿਆਰ ਆ ਦੁੱਧ ਜਿਹੜਾ ਇਸ ਵੇਲੇ। ਕੱਢੀ ਇਹਨੂੰ ਵੀ ਬਾਹਰ ਖੋਲ ਕੇ ਤੋਰਿਆ ਇਹਨੂੰ ਕਰਾ ਦੇ ਚ ਬੱਚੇ ਵੱਲ ਨੂੰ ਚੈੱਕ ਪਾਵਾਂ। ਵੱਡੇ ਕੱਦ ਕਾਠ ਦੀ ਆ, ਬਾਹਠ ਹਜ਼ਾਰ ਰੁਪਈਆ ਡਿਮਾਂਡ ਆ। ਤੇ ਇੱਕ ਸਾਈਡ 'ਚ ਥੋੜਾ ਉੱਨੀ ਇੱਕੀ ਦੁੱਧ ਘੱਟ ਆ ਸੱਜਣੋ, ਇਹ ਨੋਟ ਕਰ ਲਿਓ। ਦੁੱਧ ਦਸ ਕਿਲੋ ਦੇਈ ਜਾਊਗੀ ਤੇ ਪਰ ਸਾਈਡ ਇਹਦੀ ਜ਼ਰੂਰ ਘੱਟ ਆ।
ਸਾਈਡ ਇਹਦੀ ਮੈਂ ਤੁਹਾਨੂੰ ਦੱਸਿਆ ਵੀ ਇੱਕ ਘੱਟ ਆ ਸੱਜਣੋ, ਇਹ ਜ਼ਰੂਰ ਨੋਟ ਕਰ ਲਿਓ ਸਾਰੇ ਭੈਣਾਂ ਭਰਾ। ਤੇ ਬਾਹਠ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਆ ਚੈੱਕ ਕਰ ਲਓ, ਚੋਣ ਇਹਦਾ ਵੀ ਮੋਟਾ ਲੱਗਾ ਹੋਇਆ, ਮਗਰ ਇਹਦੇ ਕੱਟਾ। ਹਫਤਾ ਪੰਦਰਾਂ ਕੁ ਦਿਨਾਂ ਦੀ ਸੂਈ ਰੱਖ ਲਓ, ਬਾਰਾਂ ਤੋਂ ਪੰਦਰਾਂ ਦਿਨਾਂ ਦੀ ਸੂਈ ਆ ਤੇ ਵੱਡੇ ਢਾਂਚੇ ਦੀ ਆ। ਵੀਰ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ, ਵੱਡੀ ਝੋਟੀ ਆ। ਤੇ ਸਾਈਡ ਕਰਕੇ ਆਪਾਂ ਨੂੰ ਵੀ ਜਾਇਜ਼ ਮਿਲੀ ਆ ਤੇ ਆਪਾਂ ਵੀ ਜਾਇਜ਼ ਦੇ ਦਿਆਂਗੇ। ਆ ਚੈੱਕ ਕਰ ਲਓ, ਦੁੱਧ ਪੀਣ ਵਾਲਿਆਂ ਲਈ ਇਹ ਵੀ ਠੀਕ ਆ। ਆਉਂਦੇ ਸੂਏ ਨੂੰ ਦਵਾਈ ਬੂਟੀ ਦੇ ਦਿਓ, ਓਕੇ ਰਹੂਗੀ। ਬਾਹਠ ਹਜ਼ਾਰ ਰੁਪਈਆ ਤੇ ਸਤਾਹਠ ਹਜ਼ਾਰ ਰੁਪਈਆ। ਝੋਟੀ ਵੇਖੋ, ਤੁਹਾਡੇ ਕੰਮ ਦੀਆਂ ਚੀਜ਼ਾਂ ਪੂਰੀਆਂ ਜਾਇਜ਼ ਰੇਟ ਕੀਤੇ ਆਪਦੇ ਜਣੀ। ਬਾਕੀ ਸੱਜਣੋ ਤੁਸੀਂ ਦੱਸਣਾ, ਕਿਉਂਕਿ ਬਾਜ਼ਾਰ ਨੇ ਵੀ ਮੋੜਾ ਵਾਹਵਾ ਖਾ ਲਿਆ, ਕਿਉਂਕਿ ਬਾਹਰ ਘੁੰਮੇ ਫਿਰੇ ਵੇਖਿਆ ਮਾਹੌਲ ਸ਼ੌਲ। ਆਹ ਵੇਖੋ, ਤੇ ਆਹ ਮੈਂਹ ਦਾ ਵੀ ਕੋਈ ਓੜਾ ਬੰਨਾ ਨਹੀਂ ਕਰਮ ਵਾਲੀ। ਮੈਂ ਕਹਿਣ ਨੂੰ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਨਾ, ਲੇਵੇ ਭਾਂਡੇ ਤੋਂ ਗੈਸ ਲਾ ਲੈਂਦੇ ਤਾਂ ਆਪਾਂ ਕਹਿ ਦੇਣਾ ਸੀ ਤੇਰਾਂ ਚੌਦਾਂ ਕਿਲੋ ਦੁੱਧ ਆ ਯਾਰ, ਨਹੀਂ, ਪਰ ਇਸ ਵੇਲੇ ਨੌਂ ਕਿਲੋ ਦੁੱਧ ਆ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਮੈਂਹ ਦੇਊਗੀ। ਇਹ ਨਹੀਂ ਗੱਲ ਹੈਗੀ ਵੀ ਨਾ ਦੇਊਗੀ, ਉਹ ਕਹਿਣਾ ਮੂੰਹ ਵਾਲਾ ਨਹੀਂ, ਭਾਂਡੇ ਵਾਲਾ ਦੁੱਧ ਦੇਊਗੀ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।